ਮਨਜੀਤ ਕੌਰ ਅਤੇ ਮੁਖਤਿਆਰ ਪੰਗਾਲੀ ਯੂਨੀਵਰਸਿਟੀ ਦੇ ਵਿੱਚ ਇਕੱਠੇ ਪੜ੍ਹਦੇ। ਦੋਵਾਂ ਦਾ ਵਿਵਹਾਰ ਹਸਮੁਖ ਸੀ। ਇੱਕ ਦੂਸਰੇ ਨੂੰ ਮਿਲਦੇ ਤਾਂ ਉਹਨਾਂ ਦਾ ਹਾਸਾ ਖਿੜ ਜਾਂਦਾ ਤੇ ਉਹਨਾਂ ਦੀਆਂ ਗੱਲਾਂ ਹਰ ਪਾਸੇ ਹੁੰਦੀਆਂ ਸੀ ਕਿ ਇਹ ਜੋੜੀ ਆਪਸ ਦੇ ਵਿੱਚ ਮੁਕੰਮਲ ਹੈ, ਕਿਉਂਕਿ ਦੋਵਾਂ ਦਾ ਸੁਭਾਅ ਬਹੁਤ ਜ਼ਿਆਦਾ ਰਲਦਾ ਹੈ। ਦੋਵੇਂ ਹੀ ਹਰੇਕ ਨੂੰ ਖੁਸ਼ ਹੋ ਕੇ ਮਿਲਦੇ ਸੀ। ਹਰ ਕੋਈ ਉਹਨਾਂ ਨੂੰ ਮਿਲਣ ਵਾਲਾ ਉਹਨਾਂ ਦੀ ਸੰਗਤ ਨੂੰ ਮਾਣਨਾ ਚਾਹੁੰਦਾ ਸੀ ਅਤੇ ਇਹ ਸਭ ਕੁਝ ਦੇਖਦੇ ਹੋਏ ਮਨਜੀਤ ਅਤੇ ਮੁਖਤਿਆਰ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਦੋਵੇਂ ਇੱਕੋ ਜਿਹੇ ਹਾਂ, ਜ਼ਿੰਦਗੀ ਦਾ ਆਨੰਦ ਬਿਹਤਰ ਤਰੀਕੇ ਦੇ ਨਾਲ ਮਾਣਾਂਗੇ, ਤਾਂ ਕਿਉਂ ਨਾ ਆਪਾਂ ਵਿਆਹ ਕਰਵਾ ਲਈਏ। ਯੂਨੀਵਰਸਿਟੀ ਦੇ ਵਿੱਚ ਇਕੱਠੇ ਪੜ੍ਹਦੇ ਹੋਏ ਦੋਹਾਂ ਨੂੰ ਪਿਆਰ ਹੋ ਗਿਆ, ਸੁਭਾਅ ਰਲ ਗਿਆ ਅਤੇ ਘਰਦਿਆਂ ਨੂੰ ਮਿਲਵਾਉਣ ਤੋਂ ਬਾਅਦ ਉਹਨਾਂ ਨੇ ਵਿਆਹ ਵੀ ਕਰ ਲਿਆ। 1997 ਦੇ ਵਿੱਚ ਇਹ ਵਿਆਹ ਕੀਤਾ ਗਿਆ ਸੀ। ਦੋਵੇਂ ਜਣੇ ਵਿਆਹ ਤੋਂ ਬਾਅਦ ਖੁਸ਼ ਸਨ। ਘਰ ਦੇ ਵਿੱਚ ਇੱਕ ਧੀ ਨੇ ਵੀ ਜਨਮ ਲਿਆ ਸੀ, ਪਰ ਵਿਆਹ ਹੋਣ ਤੋਂ ਤੁਰੰਤ ਬਾਅਦ ਹੀ, ਕੁਝ ਸਮੇਂ ਬਾਅਦ ਹੀ ਪਤੀ ਨੂੰ ਇਹ ਲੱਗਣ ਲੱਗ ਗਿਆ ਕਿ ਉਸਦੀ ਪਤਨੀ ਮਨਜੀਤ ਕੌਰ ਉਹੋ ਜਿਹੀ ਕੁੜੀ ਨਹੀਂ ਹੈ ਜਿਸ ਦੇ ਨਾਲ ਉਹ ਵਿਆਹ ਕਰਵਾਉਣਾ ਚਾਹੁੰਦਾ ਸੀ, ਕਿਉਂਕਿ ਉਸਦੀ ਰੂੜੀਵਾਦੀ ਸੋਚ ਇਸ ਦੇ ਵਿੱਚ ਰੁਕਾਵਟ ਬਣ ਰਹੀ ਸੀ। ਉਸਨੇ ਜਿਵੇਂ ਹੁਣ ਤੱਕ ਆਪਣੇ ਪਰਿਵਾਰਿਕ ਮੈਂਬਰਾਂ ਦੇ ਵਿੱਚ ਜਾਂ ਆਸੇ-ਪਾਸੇ ਰਿਸ਼ਤੇਦਾਰਾਂ ਨੂੰ ਦੇਖਿਆ ਹੋਣਾ ਹੈ ਕਿ ਔਰਤਾਂ ਹਮੇਸ਼ਾ ਘਰ ਦਾ ਕੰਮ ਕਰਦੀਆਂ ਨੇ, ਪਤੀ ਦੀ ਸੇਵਾ ਕਰਦੀਆਂ ਨੇ, ਜੋ ਕਿ ਪੁਰਾਣੇ ਸਮਿਆਂ ਦੇ ਵਿੱਚ ਜ਼ਿਆਦਾ ਹੁੰਦਾ ਸੀ। ਪਰ ਹੁਣ ਜਦੋਂ ਔਰਤਾਂ ਵੀ ਪਤੀ ਦੇ ਨਾਲ ਬਰਾਬਰ ਕੰਮ ਕਰ ਰਹੀਆਂ ਨੇ ਬਾਹਰ ਦਾ, ਤਾਂ ਘਰ ਦਾ ਕੰਮ ਵੀ ਉਸੇ ਤਰ੍ਹਾਂ ਹੀ ਬਰਾਬਰ ਹੋਣਾ ਚਾਹੀਦਾ ਹੈ। ਪਰ ਇੱਥੇ ਮੁਖਤਿਆਰ ਪੰਗਾਲੀ ਇਹ ਗੱਲ ਨੂੰ ਸ਼ਾਇਦ ਸਮਝ ਨਹੀਂ ਪਾਇਆ ਸੀ ਜਾਂ ਫਿਰ ਉਸਦੀ ਸੋਚ ਇਸ ਦੇ ਵਿੱਚ ਅੜਿੱਕਾ ਬਣ ਰਹੀ ਸੀ। ਉਸਦਾ ਹੰਕਾਰ ਅੱਗੇ ਆ ਰਿਹਾ ਸੀ ਤੇ ਉਸਨੂੰ ਇਹ ਲੱਗਦਾ ਸੀ ਕਿ ਮੇਰੀ ਪਤਨੀ ਮੇਰੇ ਲਈ ਸਾਰਾ ਕੰਮ ਕਾਰ ਕਰਕੇ ਰੱਖੇ, ਮੇਰੇ ਲਈ ਰੋਟੀ ਬਣਾ ਕੇ ਰੱਖੇ, ਮੇਰਾ ਇੰਤਜ਼ਾਰ ਕਰੇ, ਅਸੀਂ ਇਕੱਠੇ ਰੋਟੀ ਖਾਈਏ, ਭਾਵੇਂ ਘਰ ਦੇ ਵਿੱਚ ਇੱਕ ਧੀ ਵੀ ਹੋ ਚੁੱਕੀ ਸੀ। ਧੀ ਦੇ ਜਨਮ ਲੈਣ ਤੋਂ ਬਾਅਦ ਕੁਝ ਸਮੇਂ ਦੇ ਲਈ ਰਵੱਈਆ ਜ਼ਰੂਰ ਬਦਲਿਆ ਸੀ ਮੁਖਤਿਆਰ ਦਾ, ਪਰ ਉਸ ਮਗਰੋਂ ਫਿਰ ਤੋਂ ਉਹ ਉਹੋ ਜਿਹੀ ਹੀ ਸੋਚ ਰੱਖਣ ਲੱਗ ਪਿਆ ਸੀ ਕਿ ਮੇਰੀ ਪਤਨੀ ਮੇਰਾ ਇੰਤਜ਼ਾਰ ਕਰੇ। ਆਪ ਭਾਵੇਂ ਉਹ ਬਾਹਰੋਂ ਸ਼ਰਾਬਾਂ ਪੀ ਕੇ ਆਉਂਦਾ ਸੀ, ਪਰ ਉਸ ਨੂੰ ਹੁੰਦਾ ਸੀ ਕਿ ਮੇਰੀ ਪਤਨੀ ਪਹਿਲਾਂ ਘਰ ਨੂੰ ਸੰਭਾਲੇ, ਬੱਚੇ ਨੂੰ ਸੰਭਾਲੇ। ਉਸ ਦੀ ਖੁਦ ਦੀ ਹਾਲਤ ਇਹੋ ਜਿਹੀ ਸੀ ਪ੍ਰੈਗਨੈਂਸੀ ਤੋਂ ਬਾਅਦ ਕਿ ਉਸ ਨੂੰ ਸਹਾਰੇ ਦੀ ਲੋੜ ਸੀ। ਪਰ ਪਤੀ ਨੇ ਉਹ ਸਭ ਕੁਝ ਤਾਂ ਨਹੀਂ ਸਮਝਿਆ, ਉਹਨੇ ਕਿਤੇ ਵੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਦਿਖਾਈ। ਇੱਥੇ ਉਹ ਪਤੀ ਪਤਨੀ ਤੋਂ ਤਾਂ ਸਭ ਕੁਝ ਚਾਹੁੰਦਾ ਸੀ, ਪਰ ਸ਼ਾਇਦ ਆਪਣੇ ਅਤੇ ਫਰਜ਼ ਅਤੇ ਜ਼ਿੰਮੇਵਾਰੀਆਂ ਉਸਨੇ ਕਿਤੇ ਵੀ ਕਦੇ ਵੀ ਨਹੀਂ ਨਿਭਾਈਆਂ। ਇਸੇ ਕਰਕੇ ਨਾ ਤਾਂ ਆਪਣੀ ਧੀ ਦਾ ਖਿਆਲ ਉਸਨੇ ਉਸ ਤਰੀਕੇ ਦੇ ਨਾਲ ਰੱਖਿਆ ਅਤੇ ਨਾ ਹੀ ਆਪਣੀ ਪਤਨੀ ਨੂੰ ਉਹ ਸਪੋਰਟ, ਉਹ ਸਹਾਰਾ ਦਿੱਤਾ ਜੋ ਕਿ ਉਸਨੂੰ ਪ੍ਰੈਗਨੈਂਸੀ ਤੋਂ ਬਾਅਦ ਚਾਹੀਦਾ ਸੀ। ਬੱਚੀ ਦਾ ਪਾਲਣ ਪੋਸ਼ਣ ਵੀ ਇਸ ਸਮੇਂ ਮਨਜੀਤ ਕੌਰ ਹੀ ਕਰ ਰਹੀ ਸੀ। ਨਾਲ ਹੀ ਉਸ ਦਾ ਪਤੀ ਜਦੋਂ ਬਾਹਰ ਜਾਂਦਾ ਸੀ ਤਾਂ ਆਪ ਕੁਝ ਵੀ ਕਰਦਾ ਸੀ, ਕਿੰਨਾ ਵੀ ਸਮਾਂ ਬਾਹਰ ਬਤੀਤ ਕਰਦਾ ਸੀ, ਬਿਨਾਂ ਇਸ ਗੱਲ ਦੀ ਪਰਵਾਹ ਕੀਤੇ ਹੋਏ ਕਿ ਘਰ ਦੇ ਵਿੱਚ ਕਿਹੜੀ ਗੱਲ ਦੀ ਜ਼ਰੂਰਤ ਹੈ, ਉਸ ਦੀ ਪਤਨੀ ਮਨਜੀਤ ਕੌਰ ਨੂੰ ਇਸ ਸਮੇਂ ਕੀ ਚਾਹੀਦਾ ਹੈ। ਉਹ ਪਿਆਰ ਮੁਹੱਬਤ ਦੀਆਂ ਗੱਲਾਂ ਤਾਂ ਖੈਰ ਯੂਨੀਵਰਸਿਟੀ ਦੇ ਸਮੇਂ ਤੋਂ ਕੁਝ ਸਮਾਂ ਬਾਅਦ ਹੀ ਖਤਮ ਹੋ ਗਈਆਂ ਸੀ। ਹੁਣ ਵਿਆਹ ਤੋਂ ਬਾਅਦ ਦੀਆਂ ਆ ਰਹੀਆਂ ਮੁਸ਼ਕਿਲਾਂ ਨੂੰ ਲੈ ਕੇ ਮਨਜੀਤ ਕੌਰ ਵੀ ਖਾਸੀ ਪਰੇਸ਼ਾਨ ਹੋ ਚੁੱਕੀ ਸੀ। ਉਸਨੇ ਆਪਣੇ ਦੋਸਤਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਇਸ ਦੇ ਬਾਰੇ ਜਾਣਕਾਰੀ ਦੇਣਾ ਸ਼ੁਰੂ ਕੀਤਾ, ਦੱਸਣਾ ਸ਼ੁਰੂ ਕੀਤਾ ਕਿ ਮੇਰੇ ਨਾਲ ਇਹ ਸਭ ਕੁਝ ਹੋ ਰਿਹਾ ਹੈ।
ਹਰੇਕ ਨੇ ਇਹੀ ਸਲਾਹ ਦਿੱਤੀ ਕਿ ਤੂੰ ਥੋੜ੍ਹਾ ਜਿਹਾ ਸਬਰ ਕਰ, ਪਿਆਰ ਵਿਆਹ ਕਰਵਾਇਆ, ਤੁਸੀਂ ਲਵ ਮੈਰਿਜ ਕਰਵਾਈ ਹੈ, ਚੰਗੀ ਤਰ੍ਹਾਂ ਇੱਕ ਦੂਸਰੇ ਨੂੰ ਜਾਣਦੇ ਹੋ, ਬੈਠ ਕੇ ਇੱਕ ਦੂਸਰੇ ਦੇ ਨਾਲ ਗੱਲ ਕਰੋ ਤਾਂ ਕਿ ਇਹ ਮਸਲਾ ਹੱਲ ਹੋ ਸਕੇ। ਪਰ ਇੱਕ ਵਾਰੀ ਜਦੋਂ ਇਹ ਮਸਲਾ ਵਧਣਾ ਸ਼ੁਰੂ ਹੋਇਆ ਤਾਂ ਇਹ ਰੁਕਿਆ ਨਹੀਂ। ਘਰ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਇੱਥੇ ਮਨਜੀਤ ਕੌਰ ਦਾ ਇੱਕ ਦਿਓਰ ਵੀ ਹੈ, ਮੁਖਤਿਆਰ ਦਾ ਛੋਟਾ ਭਰਾ ਵੀ ਹੈ, ਜੋ ਕਿ ਸ਼ਰਾਬ ਪੀਣ ਦਾ ਆਦੀ ਕਹਿ ਸਕਦੇ ਹਾਂ ਉਸ ਨੂੰ, ਤੇ ਉਸੇ ਨੇ ਹੀ ਆਪਣੇ ਇਸ ਵੱਡੇ ਭਰਾ ਨੂੰ ਸ਼ਰਾਬ ਤੇ ਲਗਾਇਆ ਸੀ। ਇਹ ਗੱਲ ਬਾਅਦ ਦੇ ਵਿੱਚ ਪੁਲਿਸ ਰਿਪੋਰਟ ਦੇ ਵਿੱਚ ਸਾਹਮਣੇ ਆਈ ਅਤੇ ਉਹਨਾਂ ਨੇ ਆਪਣੀ ਜਾਂਚ ਪੜਤਾਲ ਦੇ ਵਿੱਚ ਕਿਹਾ ਕਿ ਇਸ ਕਾਰਨ ਹੀ ਮਨਜੀਤ ਕੌਰ ਚਾਹੁੰਦੀ ਸੀ ਕਿ ਉਸ ਦਾ ਛੋਟਾ ਭਰਾ ਘਰ ਦੇ ਵਿੱਚ ਨਾ ਰਹੇ, ਉਸ ਨੂੰ ਉੱਥੋਂ ਕੱਢ ਦਿੱਤਾ ਗਿਆ ਸੀ। ਪਰ ਹੁਣ ਜਦੋਂ ਹੌਲੀ-ਹੌਲੀ ਕਰਦੇ ਹੋਏ ਸਮਾਂ ਤਾਂ ਲੰਘ ਰਿਹਾ ਸੀ, ਪਰ ਜ਼ਿੰਦਗੀ ਕੱਟਣਾ ਮਨਜੀਤ ਕੌਰ ਦੇ ਲਈ ਮੁਸ਼ਕਿਲ ਹੋ ਰਿਹਾ ਸੀ। ਜਦੋਂ ਉਸਨੇ ਦੇਖਿਆ ਸੀ ਕਿ ਮੇਰੇ ਘਰ ਧੀ ਨੇ ਜਨਮ ਲਿਆ 2003 ਦੇ ਵਿੱਚ, ਤਾਂ ਘਰ ਦੇ ਹਾਲਾਤ ਥੋੜ੍ਹੇ ਜਿਹੇ ਸੁਧਰੇ ਸੀ। ਮੁਖਤਿਆਰ ਸ਼ਾਇਦ ਉਸ ਗਲਤ ਰਸਤੇ ਤੋਂ ਜੋ ਉਸਨੂੰ ਸਹੀ ਲੱਗ ਰਿਹਾ ਇਸ ਸਮੇਂ, ਉੱਥੋਂ ਹਟ ਕੇ ਉਹ ਵਾਪਸ ਆਪਣੀ ਫੈਮਿਲੀ ਦੇ ਵੱਲ ਆ ਰਿਹਾ ਸੀ। ਇਹੀ ਸੋਚ ਕੇ ਮਨਜੀਤ ਕੌਰ ਇੱਕ ਵਾਰ ਫਿਰ ਤੋਂ ਪ੍ਰੈਗਨੈਂਟ ਹੋਣਾ ਚਾਹੁੰਦੀ ਸੀ ਅਤੇ ਉਹ ਪ੍ਰੈਗਨੈਂਟ ਹੋ ਵੀ ਜਾਂਦੀ ਹੈ। ਇਸ ਮਗਰੋਂ ਉਹ ਆਪਣੇ ਪਤੀ ਨੂੰ ਦੱਸਦੀ ਹੈ, ਉਹ ਵੀ ਖੁਸ਼ ਹੁੰਦਾ ਹੈ ਕਿ ਘਰ ਦੇ ਵਿੱਚ ਦੂਜਾ ਬੱਚਾ ਆਵੇਗਾ। ਖੁਸ਼ਹਾਲ ਪਰਿਵਾਰ ਸੀ ਅਤੇ ਆਉਣ ਵਾਲਾ ਸਮਾਂ ਉਹ ਚੰਗਾ ਬਣਾਉਣਾ ਚਾਹੁੰਦੇ ਸੀ, ਜਿਸ ਦੇ ਚਲਦੇ ਹੋਏ ਕੁਝ ਦੁੱਖ ਤਕਲੀਫਾਂ ਮਨਜੀਤ ਕੌਰ ਝੇਲ ਰਹੀ ਸੀ, ਇਸ ਆਸ ਦੇ ਨਾਲ ਕਿ ਕੁਝ ਦਿਨਾਂ ਬਾਅਦ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਪਰ ਇੱਕ ਦਿਨ ਅਚਾਨਕ 18 ਅਕਤੂਬਰ 2006 ਦਾ ਉਹ ਦਿਨ ਜਦੋਂ ਮਨਜੀਤ ਕੌਰ ਪ੍ਰੈਗਨੈਂਸੀ ਕਰਕੇ ਹੀ ਯੋਗਾ ਕਲਾਸ ਲਗਾਉਂਦੀ ਸੀ, ਯੋਗਾ ਦੇ ਲਈ ਗਈ ਅਤੇ ਉਹ ਵਾਪਸ ਨਹੀਂ ਆਈ। ਇਸ ਮਗਰੋਂ ਪਰਿਵਾਰਿਕ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਗਈ, ਜਾਂਚ ਪੜਤਾਲ ਸ਼ੁਰੂ ਕੀਤੀ। ਪਤੀ ਨੇ ਆਪਣੇ ਪੱਧਰ ਤੇ ਦੋਸਤਾਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਪਰ ਕਿਤੋਂ ਵੀ ਮਨਜੀਤ ਕੌਰ ਦਾ ਕੁਝ ਪਤਾ ਨਹੀਂ ਲੱਗਿਆ। ਹੁਣ ਮਨਜੀਤ ਕੌਰ ਦੇ ਬਾਰੇ ਇੱਕ ਗੱਲ ਜ਼ਰੂਰ ਪਤਾ ਲੱਗੀ, ਉਸ ਦੇ ਪਤੀ ਦੇ ਵੱਲੋਂ, ਰਿਸ਼ਤੇਦਾਰਾਂ ਦੇ ਵੱਲੋਂ ਕਹੀ ਜਾਂਦੀ ਸੀ ਕਿ ਜਦੋਂ ਵੀ ਘਰ ਦੇ ਵਿੱਚ ਕੋਈ ਟੈਨਸ਼ਨ ਹੁੰਦੀ ਸੀ, ਪਤੀ ਪਤਨੀ ਦੇ ਵਿੱਚ ਝਗੜਾ ਹੁੰਦਾ ਸੀ, ਤਾਂ ਇੱਕ ਦੋ ਦਿਨਾਂ ਦੇ ਲਈ ਇਹ ਸਾਰੇ ਮਾਹੌਲ ਤੋਂ ਬ੍ਰੇਕ ਲੈਣ ਦੇ ਲਈ ਮਨਜੀਤ ਕੌਰ ਘਰ ਤੋਂ ਚਲੀ ਜਾਂਦੀ ਸੀ, ਚਾਹੇ ਉਹ ਕਿਸੇ ਹੋਟਲ ਦੇ ਵਿੱਚ ਜਾ ਕੇ ਰਹੇ ਜਾਂ ਫਿਰ ਕਿਸੇ ਰਿਸ਼ਤੇਦਾਰ ਦੇ ਘਰ ਦੇ ਵਿੱਚ ਰਹੇ, ਤਾਂ ਕਿ ਮਾਹੌਲ ਇੱਥੇ ਠੀਕ ਹੋ ਜਾਵੇ, ਪੂਰੀ ਗੱਲ ਨੂੰ ਚੰਗੀ ਤਰ੍ਹਾਂ ਸਮਝਿਆ ਜਾ ਸਕੇ ਅਤੇ ਸੁਲਝਾ ਕੇ ਉਹ ਵਾਪਸ ਆਪਣੇ ਪਤੀ ਕੋਲ ਆ ਜਾਂਦੀ ਸੀ। ਇਸ ਸਮੇਂ ਵੀ ਸਭ ਨੂੰ ਇਹੀ ਸੀ ਕਿ ਮਨਜੀਤ ਕੌਰ ਕਿਤੇ ਗਈ ਹੋਣੀ ਅਤੇ ਵਾਪਸ ਆ ਜਾਵੇਗੀ, ਪਰ ਜਦੋਂ ਅਗਲੇ ਦਿਨ ਵੀ ਉਹ ਨਾ ਪਰਤੀ, ਪੁਲਿਸ ਦੇ ਕੋਲ ਰਿਪੋਰਟ ਲਿਖਵਾਈ ਜਾਂਦੀ ਹੈ ਅਤੇ ਉਸ ਮਗਰੋਂ ਪੁਲਿਸ ਦੀ ਜਾਂਚ ਦੇ ਦੌਰਾਨ 23 ਅਕਤੂਬਰ ਨੂੰ ਬੀਚ ਦੇ ਨੇੜਿਓਂ ਇੱਕ ਜਲੀ ਹੋਈ ਔਰਤ ਦੀ ਲਾਸ਼ ਮਿਲਦੀ ਹੈ। ਸਭ ਤੋਂ ਪਹਿਲਾਂ ਤਾਂ ਇੱਥੇ ਹੀ ਸਨਸਨੀ ਫੈਲ ਜਾਂਦੀ ਹੈ ਕਿ ਬੀਚ ਦੇ ਉੱਪਰ ਜਲੀ ਹੋਈ ਲਾਸ਼ ਮਿਲੀ ਹੈ। ਇਹ ਖਬਰ ਮੀਡੀਆ ਦੇ ਵਿੱਚ ਆ ਗਈ, ਨਾਲ ਹੀ ਪੰਜਾਬੀ ਕੁੜੀ ਦੀ ਮਿਸਿੰਗ ਰਿਪੋਰਟ, ਮਨਜੀਤ ਕੌਰ ਦੀ ਮਿਸਿੰਗ ਰਿਪੋਰਟ ਵੀ ਮੀਡੀਆ ਦੇ ਵਿੱਚ ਆ ਗਈ।
ਕਿ ਕਿਸ ਤਰ੍ਹਾਂ ਦੇ ਨਾਲ ਇੱਕ ਕੁੜੀ ਗਾਇਬ ਹੈ, ਪ੍ਰੈਗਨੈਂਟ ਹੈ ਉਹ, ਇੱਕ ਉਹਦੀ 3 ਸਾਲ ਦੀ ਬੱਚੀ ਘਰ ਦੇ ਵਿੱਚ ਉਸ ਦਾ ਇੰਤਜ਼ਾਰ ਕਰ ਰਹੀ ਹੈ। ਸਾਰੇ ਜਣੇ ਭਾਵੁਕ ਹੋ ਕੇ ਇਸ ਖਬਰ ਦੇ ਨਾਲ ਜੁੜ ਚੁੱਕੇ ਸੀ, ਪਰ ਜਿਵੇਂ ਹੀ ਪਤਾ ਲੱਗਦਾ ਹੈ ਕਿ ਬੀਚ ਦੇ ਉੱਪਰੋਂ ਇੱਕ ਲਾਸ਼ ਮਿਲੀ ਹੈ ਤੇ ਉਸ ਦੀ ਸ਼ਨਾਖਤ ਕਰਵਾਈ ਜਾਂਦੀ ਹੈ ਤਾਂ ਇਹ ਮਨਜੀਤ ਕੌਰ ਦੀ ਹੀ ਹੁੰਦੀ ਹੈ। ਬੜੇ ਹੀ ਦਰਦਨਾਕ ਤਰੀਕੇ ਦੇ ਨਾਲ ਇਸ ਦੀ ਅੱਧ ਜਲੀ ਹੋਈ ਇੱਥੇ ਲਾਸ਼ ਮਿਲਦੀ ਹੈ ਤੇ ਨਾਲ ਹੀ ਉਸ ਦੇ ਪੇਟ ਦੇ ਵਿੱਚ ਇੱਕ ਬੱਚਾ ਵੀ ਸੀ। ਪਤਾ ਲੱਗਦਾ ਹੈ ਕਿ ਉਹ ਵੀ ਇੱਕ ਧੀ ਸੀ, ਉਸ ਦੀ ਵੀ ਜਾਨ ਗਈ ਹੈ। ਇਹ ਸਾਰਾ ਮਾੜਾ ਕਾਰ ਆਖਿਰਕਾਰ ਕਿਸ ਦੇ ਵੱਲੋਂ ਕੀਤਾ ਗਿਆ? ਕੌਣ ਮਨਜੀਤ ਕੌਰ ਦਾ ਐਡਾ ਵੱਡਾ ਦੁਸ਼ਮਣ ਹੈ ਜੋ ਕਿ ਉਸ ਦੇ ਘਰੋਂ ਨਿਕਲਦੇ ਸਾਰ ਹੀ ਉਸ ਦਾ ਪਿੱਛਾ ਕਰਦਾ ਹੈ, ਉਸ ਨੂੰ ਫੜਦਾ ਹੈ, ਜਲਾਉਂਦਾ ਹੈ, ਮਾਰਦਾ ਹੈ ਅਤੇ ਬਾਅਦ ਦੇ ਵਿੱਚ 18 ਅਕਤੂਬਰ ਦੀ ਗੁੰਮੀ ਇਹ ਕੁੜੀ 23 ਤਰੀਕ ਨੂੰ ਪਤਾ ਲੱਗਦਾ ਹੈ, 23 ਅਕਤੂਬਰ ਨੂੰ, ਕਿ ਇਹ ਮਰ ਚੁੱਕੀ ਹੈ। ਇਸ ਦੇ ਪਿੱਛੇ ਦੀਆਂ ਤਾਰਾਂ ਜਦੋਂ ਖੋਲ੍ਹਣੀਆਂ ਪੁਲਿਸ ਦੇ ਵੱਲੋਂ ਸ਼ੁਰੂ ਕੀਤੀਆਂ ਜਾਂਦੀਆਂ ਨੇ ਤਾਂ ਸਾਰੀਆਂ ਤਾਰਾਂ ਜਾ ਕੇ ਜੁੜਦੀਆਂ ਨੇ ਮਨਜੀਤ ਕੌਰ ਦੇ ਪਤੀ ਮੁਖਤਿਆਰ ਦੇ ਨਾਲ। ਹਾਲਾਂਕਿ ਪਹਿਲਾਂ ਤਾਂ ਉਹ ਇਹ ਆਖਦਾ ਹੈ ਕਿ ਮੇਰੀ ਪਤਨੀ ਦਾ ਇੱਕ ਦੋਸਤ ਹੈ ਜਿਸ ਦਾ ਨਾਮ ਟੋਨੀ ਹੈ ਅਤੇ ਉਸ ਦੇ ਨਾਲ ਘੁੰਮਦੀ ਫਿਰਦੀ ਸੀ। ਕੋਸ਼ਿਸ਼ ਕੀਤੀ ਗਈ ਸੀ ਮੁਖਤਿਆਰ ਦੇ ਵੱਲੋਂ ਕਿ ਸ਼ੱਕ ਦੀ ਸੂਈ ਉਹਦੇ ਵੱਲ ਘੁਮਾਈ ਜਾਵੇ। ਪੁਲਿਸ ਨੇ ਟੋਨੀ ਤੋਂ ਪੁੱਛਗਿੱਛ ਕੀਤੀ ਤਾਂ ਉੱਥੇ ਜਾ ਕੇ ਬਿਲਕੁਲ ਸਾਫ਼ ਹੋ ਗਿਆ ਕਿ ਇਹ ਇੱਕ ਦੂਸਰੇ ਨੂੰ ਜਾਣਦੇ ਤਾਂ ਜ਼ਰੂਰ ਸੀ, ਪਰ ਘੁੰਮਣਾ ਫਿਰਨਾ ਜਾਂ ਫਿਰ ਇਹੋ ਜਿਹੀ ਕੋਈ ਗਲਤ ਗੱਲ ਦੋਹਾਂ ਦੇ ਵਿੱਚੋਂ ਨਹੀਂ ਸਾਹਮਣੇ ਆਈ। ਹੁਣ ਹੌਲੀ-ਹੌਲੀ ਕਰਦੇ ਹੋਏ ਮੁਖਤਿਆਰ ਸਿੰਘ ਦੇ ਫੋਨ ਦੀ ਲੋਕੇਸ਼ਨ, ਕਿਉਂਕਿ ਮਨਜੀਤ ਕੌਰ ਦਾ ਫੋਨ ਉਹਦੇ ਕੋਲ ਹੀ ਸੀ, ਉਹਦੇ ਵਿੱਚ ਉਸਨੇ ਆਪਣਾ ਸਿਮ ਪਾਇਆ ਹੋਇਆ ਸੀ ਅਤੇ ਨਾਲ ਹੀ ਕੁਝ ਹੋਰ ਗੱਲਾਂ, ਸੀਸੀਟੀਵੀ ਫੁਟੇਜ, ਜਿਸ ਦੇ ਆਧਾਰ ਤੇ ਪਤਾ ਲੱਗਿਆ ਕਿ ਇੱਕ ਦੁਕਾਨ ਤੋਂ ਮੁਖਤਿਆਰ ਸਿੰਘ ਅਖਬਾਰ ਅਤੇ ਲਾਈਟਰ ਖਰੀਦਦਾ ਨਜ਼ਰ ਆਇਆ। ਪੈਟਰੋਲ ਪੰਪ ਤੇ ਵੀ ਉਸ ਨੂੰ ਦੇਖਿਆ ਗਿਆ ਸੀ ਅਤੇ ਇਹਨਾਂ ਸਾਰੀਆਂ ਗੱਲਾਂ ਨੂੰ ਜੋੜਦੇ ਹੋਏ ਸਖਤੀ ਦੇ ਨਾਲ ਥੋੜਾ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਮੰਨ ਲਿਆ ਕਿ ਮੈਂ ਆਪਣੀ 3 ਸਾਲ ਦੀ ਮਾਸੂਮ ਬੱਚੀ ਦੀ ਜ਼ਿੰਦਗੀ ਹਮੇਸ਼ਾ ਹਮੇਸ਼ਾ ਦੇ ਲਈ ਖਰਾਬ ਕਰ ਚੁੱਕਿਆ ਹਾਂ, ਕਿਉਂਕਿ ਉਸ ਦੀ ਮਾਂ ਨੂੰ ਮੈਂ ਆਪਣੇ ਹੱਥੀਂ ਮਾਰਿਆ। ਉਸ ਬੱਚੀ ਤੋਂ ਮਾਂ ਵੀ ਖੋਹ ਲਈ, ਪ੍ਰੈਗਨੈਂਟ ਸੀ ਉਹ, ਆਉਣ ਵਾਲਾ ਉਹ ਦੁਨੀਆ ਦੇ ਵਿੱਚ ਬੱਚਾ ਉਹ ਵੀ ਮਾਰ ਦਿੱਤਾ। ਇਸ ਪਿਓ ਨੇ ਕਿਸ ਦਰਿੰਦਗੀ ਦੇ ਨਾਲ ਆਪਣੀ ਹੀ ਪਤਨੀ ਦੀ ਜਾਨ ਲਈ, ਉਸ ਕੁੜੀ ਦੀ ਜੋ ਕਿ ਯੂਨੀਵਰਸਿਟੀ ਦੇ ਵਿੱਚ ਇਹ ਦੋਵੇਂ ਜਾਣੇ ਮਸ਼ਹੂਰ ਸੀ, ਦੋਵੇਂ ਜਾਣੇ ਪਿਆਰ ਕਰਦੇ ਸੀ, ਸੁਭਾਅ ਰਲਦਾ ਹੋਣ ਕਰਕੇ ਹੀ ਇਹਨਾਂ ਨੇ ਵਿਆਹ ਕਰਵਾਇਆ ਸੀ ਅਤੇ ਇਸ ਵਿਆਹ ਤੋਂ ਬਾਅਦ ਬੜੀ ਹੀ ਦਰਿੰਦਗੀ ਦੇ ਨਾਲ ਪਤੀ ਨੇ ਆਪਣੀ ਪਤਨੀ ਦੀ ਜਾਨ ਲੈ ਲਈ। ਇਸ ਦੇ ਪਿੱਛੇ ਦਾ ਜਦੋਂ ਉਸ ਤੋਂ ਕਾਰਨ ਪੁੱਛਿਆ ਗਿਆ ਤਾਂ ਉਹ ਕਾਰਨ ਵੀ ਉਹਨੇ ਦੱਸਿਆ ਅਤੇ ਨਾਲ ਹੀ ਦੱਸਿਆ ਕਿ ਉਹ ਜਦੋਂ ਯੋਗਾ ਕਲਾਸ ਗਈ ਸੀ, ਉੱਥੋਂ ਉਹ ਵਾਪਸ ਉਹ ਉਸ ਨੂੰ ਲੈ ਆਇਆ ਸੀ ਘਰ, ਪਰ ਜਿਵੇਂ ਹੀ ਕਲਾਸ ਲਗਾ ਕੇ ਉਹ ਘਰ ਆਉਂਦੀ ਹੈ, ਘਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ, ਜਿਸ ਤੋਂ ਬਾਅਦ ਇਹ ਪਤੀ ਆਪਣੀ ਪਤਨੀ ਦੀ ਜਾਨ ਲੈ ਲੈਂਦਾ, ਉਸ ਨੂੰ ਜਲਾ ਕੇ ਬੀਚ ਤੇ ਸੁੱਟ ਆਉਂਦਾ। ਕੀ ਕੁਝ ਹੋਰ ਇਸ ਪੂਰੀ ਕਹਾਣੀ ਦੇ ਵਿੱਚ ਸਾਹਮਣੇ ਆਇਆ ਸੀ, ਕੁਝ ਹੋਰ ਤਾਰਾਂ ਜੁੜਨੀਆਂ ਬਾਕੀ ਨੇ। ਆਖਿਰਕਾਰ ਇਸ ਦਾ ਉਹ ਦਿਓਰ ਜਿਸ ਦਾ ਨਾਮ ਸੁਖਵਿੰਦਰ ਸਿੰਘ ਸੀ, ਉਹਦਾ ਇਹਦੇ ਵਿੱਚ ਕੀ ਰੋਲ ਸੀ?
ਇਸ ਪਤਨੀ ਨੇ ਕਿੰਨੀ ਹੀ ਕੋਸ਼ਿਸ਼ ਕੀਤੀ ਕਿ ਮੈਂ ਆਪਣੇ ਘਰ ਨੂੰ ਬਚਾ ਸਕਾਂ, ਉਹ ਸਾਰੀਆਂ ਖੁਸ਼ੀਆਂ ਜਿਹੜੀਆਂ ਕਦੇ ਉਹਨਾਂ ਨੇ ਵਿਆਹ ਤੋਂ ਪਹਿਲਾਂ ਮਾਣੀਆਂ ਸੀ, ਉਹ ਅੱਜ ਵੀ ਘਰ ਦੇ ਵਿੱਚ ਲਿਆ ਸਕਾਂ। ਜਦੋਂ ਉਹਨੂੰ ਦਿਖਿਆ ਕਿ ਪ੍ਰੈਗਨੈਂਸੀ ਦੇ ਸਮੇਂ ਹੀ ਸਹੀ, ਪਰ ਉਸਦਾ ਪਤੀ ਮੁਖਤਿਆਰ ਪੰਗਾਲੀ ਉਸ ਦੇ ਨਾਲ ਪਿਆਰ ਕਰਨ ਲੱਗ ਪਿਆ ਸੀ, ਘਰ ਦੇ ਵਿੱਚ ਰਹਿਣ ਲੱਗ ਪਿਆ ਸੀ, ਜ਼ਿਆਦਾ ਕੇਅਰ ਕਰਨ ਲੱਗ ਗਿਆ ਸੀ, ਤਾਂ ਉਸਨੇ ਸੋਚਿਆ ਕਿ ਇੱਕ ਹੋਰ ਬੱਚੇ ਨੂੰ ਲਿਆਉਣਾ ਚਾਹੀਦਾ ਤਾਂ ਕਿ ਘਰ ਦੇ ਹਾਲਾਤ ਹੋ ਸਕਦਾ ਉਸਦੇ ਆਉਣ ਦੇ ਨਾਲ ਸੁਧਰ ਜਾਣ। ਪਰ ਇਹ ਨਹੀਂ ਪਤਾ ਸੀ ਕਿ ਇਹ ਪਤੀ ਇਸ ਸਮੇਂ ਤੱਕ ਦਰਿੰਦਾ ਬਣ ਚੁੱਕਿਆ, ਜਿਸ ਨੂੰ ਨਾ ਤਾਂ ਆਪਣੇ ਬੱਚਿਆਂ ਦੀ ਪਰਵਾਹ ਹੈ, ਨਾ ਹੀ ਪਤਨੀ ਦੀ। ਦੋਹਾਂ ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ ਗਿਆ। ਹੋਰ ਕੀ ਕੁਝ ਸਾਹਮਣੇ ਆਇਆ ਹੈ, ਇੱਕ ਵਾਰੀ ਜ਼ਰੂਰ ਧਿਆਨ ਨਾਲ ਸੁਣਦੇ ਹਾਂ।
ਕੈਨੇਡਾ ਦੇ ਵੈਂਕੂਵਰ ਦੀ ਰਹਿਣ ਵਾਲੀ ਮਨਜੀਤ ਕੌਰ, 18 ਅਕਤੂਬਰ 2006 ਇਹ ਉਹ ਦਿਨ ਸੀ ਜਦੋਂ ਮਨਜੀਤ ਦੇ ਗਾਇਬ ਹੋਣ ਤੋਂ ਬਾਅਦ 5 ਦਿਨਾਂ ਬਾਅਦ 23 ਅਕਤੂਬਰ ਨੂੰ ਉਸ ਦੀ ਜਲੀ ਹੋਈ ਲਾਸ਼ ਬੀਚ ਦੇ ਕਿਨਾਰੇ ਮਿਲੀ। ਪੁਲਿਸ ਨੇ ਇੱਥੇ ਪਹੁੰਚ ਕੇ ਪਤਾ ਲਗਾਇਆ ਅਤੇ ਸਹੁਰਿਆਂ ਤੋਂ ਇਸ ਸੰਬੰਧੀ ਜਾਣਕਾਰੀ ਲਈ ਤਾਂ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਸ ਦਾ ਇਹ ਇੱਕ ਖੁਸ਼ਹਾਲ ਪਰਿਵਾਰ ਸੀ, ਜਿਸ ਦੇ ਵਿੱਚ ਧੀ ਵੀ ਸੀ ਅਤੇ ਉਹ ਖੁਦ ਵੀ ਪ੍ਰੈਗਨੈਂਟ ਸੀ। ਪਤੀ ਪਤਨੀ ਰਹਿੰਦੇ ਹੁੰਦੇ ਸੀ ਘਰ ਦੇ ਵਿੱਚ ਅਤੇ ਇਹ ਦੋਹਾਂ ਦੀ ਲਵ ਮੈਰਿਜ ਕਰਵਾਈ ਹੋਈ ਸੀ। ਇੱਕ ਹਸਮੁਖ ਜੋੜਾ ਸੀ ਜਿਸ ਨੂੰ ਕਿ ਸਾਰੇ ਦੋਸਤ ਰਿਸ਼ਤੇਦਾਰ ਮਿਲ ਕੇ ਖੁਸ਼ ਹੁੰਦੇ ਸੀ। ਮੁਖਤਿਆਰ ਪੰਗਾਲੀ ਇਸ ਦੇ ਪਤੀ ਦਾ ਨਾਮ ਸੀ ਅਤੇ ਘਰ ਦੇ ਵਿੱਚ 3 ਸਾਲ ਦੀ ਧੀ ਵੀ ਸੀ। 1997 ਦੇ ਵਿੱਚ ਇਹ ਵਿਆਹ ਹੋਇਆ ਸੀ ਅਤੇ ਵਿਆਹ ਤੋਂ ਬਾਅਦ ਮੁਖਤਿਆਰ ਦੀ ਰੂੜੀਵਾਦੀ ਸੋਚ ਸਭ ਦੇ ਸਾਹਮਣੇ ਆਉਣ ਲੱਗੀ ਅਤੇ ਉਹ ਹੁਣ ਆਪਣੀ ਪਤਨੀ ਨੂੰ ਬੋਲਦਾ ਰਹਿੰਦਾ ਸੀ, ਆਖਦਾ ਸੀ ਕਿ ਤੂੰ ਇੰਜ ਨਹੀਂ ਕੀਤਾ, ਤੂੰ ਇੰਜ ਬਣਨਾ ਚਾਹੀਦਾ, ਪਤਨੀਆਂ ਇਸ ਤਰ੍ਹਾਂ ਕਰਦੀਆਂ ਨੇ ਅਤੇ ਇਹ ਸਾਰੀ ਰੋਕਾ ਟੋਕੀ ਉਹ ਘਰ ਦੇ ਵਿੱਚ ਨਿਤ ਦਿਨ ਕਰਦਾ ਸੀ। ਉਸ ਦੀ ਸੋਚ ਇੰਜ ਸੀ ਜਿਵੇਂ ਕਿ ਵਿਆਹ ਤੋਂ ਬਾਅਦ ਬਦਲ ਗਈ ਹੋਵੇ। ਉਸ ਦੇ ਅਨੁਸਾਰ ਪਤਨੀ ਦਾ ਹੀ ਧਰਮ ਹੁੰਦਾ ਪਤੀ ਦੀ ਸੇਵਾ ਕਰਨਾ, ਰੋਟੀ ਪਾਣੀ ਬਣਾਉਣਾ, ਉਸ ਦੇ ਲਈ ਸਾਰੀਆਂ ਤਿਆਰੀਆਂ ਕਰਕੇ ਰੱਖਣਾ, ਜਦੋਂ ਕਿ ਵਿਦੇਸ਼ ਦੇ ਵਿੱਚ ਜਾ ਕੇ ਕੰਮ ਵੀ ਵੰਡੇ ਜਾਂਦੇ ਨੇ। ਦੋਵੇਂ ਜਾਣੇ ਅੱਜ ਕੱਲ੍ਹ ਪਤੀ ਪਤਨੀ ਸਾਂਝੇ ਤੌਰ 'ਤੇ ਘਰਾਂ ਦੇ ਵਿੱਚ ਕੰਮ ਕਰਦੇ ਨੇ, ਪਰ ਇੱਥੇ ਉਹ ਆਖਦਾ ਸੀ ਕਿ ਨਹੀਂ, ਇਹ ਸਾਰੇ ਕੰਮ ਪਤਨੀ ਦੇ ਕਰਨ ਵਾਲੇ ਨੇ ਅਤੇ ਉਹੀ ਕਰੇਗੀ। ਇਹੋ ਜਿਹੀਆਂ ਹੋਰ ਕਈ ਗੱਲਾਂ ਘਰ ਦੇ ਵਿੱਚ ਹੋਈਆਂ। ਜਦੋਂ ਮਨਜੀਤ ਕੌਰ ਨੇ ਆਪਣੇ ਦੋਸਤਾਂ ਰਿਸ਼ਤੇਦਾਰਾਂ ਨੂੰ ਦੱਸਿਆ ਕਿ ਉਹ ਇੰਜ ਕਰਦਾ, ਤਾਂ ਉਹਨਾਂ ਨੇ ਕਿਹਾ ਕਿ ਨਵਾਂ ਨਵਾਂ ਵਿਆਹ ਹੋਇਆ, ਕੋਈ ਗੱਲ ਨਹੀਂ, ਸਬਰ ਕਰ, ਕੁਝ ਸਮੇਂ ਦੇ ਵਿੱਚ ਠੀਕ ਹੋ ਜਾਣਾ ਸਾਰਾ ਕੁਝ। ਤਾਂ ਇੰਜ ਹੀ 2003 ਦੇ ਵਿੱਚ ਇਸ ਧੀ ਨੇ ਜਨਮ ਲਿਆ ਸੀ। ਇਹ ਜੋੜਾ ਇਸ ਧੀ ਦੇ ਆਉਣ ਤੋਂ ਬਾਅਦ ਬਹੁਤ ਖੁਸ਼ ਨਜ਼ਰ ਆਇਆ। ਸਾਰਿਆਂ ਨੇ ਜਦੋਂ ਇਹਨਾਂ ਨੂੰ ਖੁਸ਼ ਦੇਖਿਆ ਤਾਂ ਇੰਜ ਲੱਗਿਆ ਕਿ ਹੁਣ ਸਭ ਕੁਝ ਰਿਸ਼ਤੇ ਦੇ ਵਿੱਚ ਠੀਕ ਹੋ ਗਿਆ। ਪਰ ਮੁਖਤਿਆਰ ਸ਼ਰਾਬ ਪੀਣ ਲੱਗ ਪਿਆ ਸੀ। ਪਹਿਲਾਂ ਵੀ ਉਹ ਸ਼ਰਾਬ ਪੀਂਦਾ ਹੁੰਦਾ ਸੀ, ਪਰ ਹੁਣ ਉਹ ਹਰ ਰੋਜ਼ ਅਤੇ ਵੱਧ ਸ਼ਰਾਬ ਪੀਣ ਲੱਗ ਪਿਆ। ਇਹੀ ਉਮੀਦ ਕਰਦਾ ਹੁੰਦਾ ਸੀ ਕਿ ਉਹ ਫਿਰ ਵੀ ਉਸ ਦੀ ਪਤਨੀ ਉਸ ਦਾ ਇੰਤਜ਼ਾਰ ਕਰੇ, ਘਰ ਦੇ ਵਿੱਚ ਰੋਟੀ ਪਾ ਕੇ ਬੈਠੀ ਰਹੇ, ਚਾਹੇ ਉਹ ਸ਼ਰਾਬ ਪੀ ਕੇ ਜਿੰਨੇ ਮਰਜ਼ੀ ਵਜੇ ਘਰ ਪਹੁੰਚੇ।
ਉਸਨੇ ਇਹ ਨਹੀਂ ਦੇਖਿਆ ਕਿ ਉਸਦੀ ਪਤਨੀ ਦੀ ਡਿਲੀਵਰੀ ਹੋਈ ਹੈ, ਉਸ ਨੂੰ ਇਸ ਸਮੇਂ ਉਸਦੇ ਸਹਾਰੇ ਦੀ ਲੋੜ ਹੈ। ਮਾਨਸਿਕ ਦਬਾਅ ਉਸ 'ਤੇ ਵੱਧਦਾ ਗਿਆ, ਪਰ ਉਹ ਆਪਣੀ ਪਤਨੀ ਦੀਆਂ ਤਕਲੀਫਾਂ ਸਮਝਣ ਨੂੰ ਅਸਮਰੱਥ ਸੀ। ਕਦੇ ਇਹ ਉਸਦਾ ਪ੍ਰੇਮੀ ਹੁੰਦਾ ਸੀ ਜਦੋਂ ਉਸਦਾ ਹਰ ਗੱਲ 'ਤੇ ਧਿਆਨ ਰੱਖਦਾ ਸੀ, ਪਰ ਅੱਜ ਉਹ ਲਾਪਰਵਾਹ ਤੇ ਬੇਪਰਵਾਹ ਹੁੰਦਾ ਗਿਆ ਅਤੇ ਆਪਣੀ ਪਤਨੀ ਦੇ ਨਾਲ ਮਾੜਾ ਸਲੂਕ ਕਰਨ ਤੋਂ ਵੀ ਉਹ ਝਿਜਕਦਾ ਨਹੀਂ ਸੀ। ਹੌਲੀ-ਹੌਲੀ ਇਹ ਪਿਆਰ ਨਫ਼ਰਤ ਦੇ ਵਿੱਚ ਬਦਲਦਾ ਜਾ ਰਿਹਾ ਸੀ। ਇੱਧਰ ਪਰਿਵਾਰਕ ਮੈਂਬਰ ਮਨਜੀਤ ਕੌਰ ਨੂੰ ਇਹੀ ਸਲਾਹ ਦੇ ਰਹੇ ਸੀ ਕਿ ਉਹ ਸਬਰ ਕਰੇ। ਮਨਜੀਤ 3 ਸਾਲ ਬਾਅਦ ਇੱਕ ਵਾਰ ਫਿਰ ਤੋਂ ਪਲੈਨਿੰਗ ਕਰਦੀ ਹੈ ਕਿ ਕਿਉਂ ਨਾ ਘਰ ਦੇ ਵਿੱਚ ਇੱਕ ਹੋਰ ਮਹਿਮਾਨ, ਇੱਕ ਹੋਰ ਬੱਚੇ ਨੂੰ ਲਿਆਇਆ ਜਾਵੇ ਤਾਂ ਕਿ ਘਰ ਦੇ ਹਾਲਾਤ ਬਦਲ ਜਾਣ। ਹੋਇਆ ਵੀ ਇੰਜ ਹੀ, ਜਿਵੇਂ ਹੀ ਕੁੜੀ ਪ੍ਰੈਗਨੈਂਟ ਹੁੰਦੀ ਹੈ, ਪਤੀ ਫਿਰ ਤੋਂ ਉਸਦਾ ਧਿਆਨ ਰੱਖਣਾ ਸ਼ੁਰੂ ਕਰਦਾ ਹੈ। ਉਸ ਨੂੰ ਖੁਸ਼ੀ ਚੜ੍ਹ ਜਾਂਦੀ ਹੈ ਕਿ ਘਰ ਦੇ ਵਿੱਚ ਬੱਚਾ ਆਉਣ ਵਾਲਾ ਹੈ, ਪਰ ਇਹ ਨਹੀਂ ਪਤਾ ਸੀ ਕਿ ਉਸਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। 18 ਅਕਤੂਬਰ 2006 ਨੂੰ ਘਰ ਦੇ ਵਿੱਚ ਮਨਜੀਤ ਗਈ ਹੋਈ ਸੀ ਜਿਹੜੀ ਘਰ ਤੋਂ ਚੰਗੀ ਭਲੀ, ਉਹ ਵਾਪਸ ਨਹੀਂ ਪਰਤੀ। ਪੇਕੇ ਘਰ ਫੋਨ ਕਰਕੇ, ਕਦੇ ਰਿਸ਼ਤੇਦਾਰਾਂ ਦੇ ਕੋਲ ਸੰਪਰਕ ਕਰਕੇ ਪਤਾ ਕੀਤਾ ਗਿਆ ਅਤੇ 19 ਅਕਤੂਬਰ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਵੀ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਕਿ ਕੁੜੀ ਘਰ ਵਾਪਸ ਨਹੀਂ ਆਈ। ਮੀਡੀਆ ਦੇ ਵਿੱਚ ਇਹ ਖਬਰ ਫੈਲ ਗਈ ਕਿਉਂਕਿ ਬੀਚ ਦੇ ਉੱਪਰੋਂ ਇੱਕ ਜਲੀ ਹੋਈ ਲਾਸ਼ ਮਿਲਣਾ ਅਤੇ ਇੱਧਰ ਪੰਜਾਬੀ ਕੁੜੀ ਦਾ ਗਾਇਬ ਹੋਣਾ, ਇਹ ਦੋਵੇਂ ਗੱਲਾਂ ਹੀ ਇਹੋ ਜਿਹੀਆਂ ਸੀ ਜਿਹੜੀਆਂ ਕਿ ਉੱਥੇ ਸ਼ਾਇਦ ਹੀ ਕਦੇ ਹੋਈਆਂ ਹੋਣ ਅਤੇ ਹੋਣ ਤੋਂ ਬਾਅਦ ਲੋਕ ਸਤਰਕ ਹੋ ਗਏ ਕਿ ਬੀਚ ਦੇ ਉੱਪਰ ਕੋਈ ਕਿਵੇਂ ਕਿਸੇ ਨੂੰ ਜਲਾ ਕੇ ਸੁੱਟ ਸਕਦਾ। ਇੱਥੇ ਲਾਸ਼ ਮਿਲਣ ਤੋਂ ਬਾਅਦ ਪੁਲਿਸ ਦੇ ਵੱਲੋਂ ਪਹਿਲਾ ਸ਼ੱਕ ਉਸ ਦੇ ਪਤੀ ਤੇ ਹੀ ਜਾਣਾ ਸੀ। ਨਾਲ ਹੀ ਇਸ ਲਾਸ਼ ਦੀ ਮੈਡੀਕਲ ਰਿਪੋਰਟ ਵੀ ਸਾਹਮਣੇ ਆਈ, ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ, ਜਿਸ ਦੇ ਵਿੱਚ ਪਤਾ ਲੱਗਿਆ ਕਿ ਇਸ ਨੂੰ ਪਹਿਲਾਂ ਮਾਰਿਆ ਗਿਆ ਤੇ ਫਿਰ ਜਲਾਇਆ ਗਿਆ। ਨਾਲ ਹੀ ਇਹ ਪ੍ਰੈਗਨੈਂਟ ਸੀ, ਪੇਟ ਦੇ ਵਿੱਚ ਵੀ ਇੱਕ ਬੱਚੀ ਪਲ ਰਹੀ ਸੀ, ਉਹ ਵੀ ਮਰ ਚੁੱਕੀ ਸੀ। ਹੁਣ ਸ਼ੱਕ ਹੋਇਆ ਕਿ ਆਖਿਰਕਾਰ ਇਸ ਕਤਲ ਦੇ ਪਿੱਛੇ ਕਿਹਨੂੰ ਫਾਇਦਾ ਹੋ ਸਕਦਾ ਹੈ, ਕਿਸ ਦੇ ਵੱਲੋਂ ਇਸ ਨੂੰ ਅੰਜਾਮ ਦਿੱਤਾ ਗਿਆ ਹੋਣਾ। ਤਾਂ ਇਸ ਦੇ ਪਤੀ ਦੱਸਦਾ ਹੈ ਕਿ ਇਹ ਮੇਰੀ ਪਤਨੀ ਦਾ ਇੱਕ ਦੋਸਤ ਹੈ, ਉਸ ਦਾ ਨਾਮ ਟੋਨੀ ਹੈ, ਉਹਦੇ ਨਾਲ ਹੀ ਅਕਸਰ ਘੁੰਮਦੀ ਫਿਰਦੀ ਸੀ। ਪਰ ਪੁਲਿਸ ਨੇ ਜਦੋਂ ਪਤਾ ਕਰਵਾਇਆ ਤਾਂ ਪਤੀ ਝੂਠਾ ਨਿਕਲਿਆ। ਟੋਨੀ ਨਾਮ ਦਾ ਦੋਸਤ ਜ਼ਰੂਰ ਸੀ, ਪਰ ਉਹਨਾਂ ਦੇ ਕੋਈ ਵੀ ਗਲਤ ਰਿਸ਼ਤੇ ਜਾਂ ਫਿਰ ਆਪਸ ਦੇ ਵਿੱਚ ਮਿਲਣਾ ਜੁਲਣਾ ਨਹੀਂ ਸੀ। ਪਰ ਇੱਕ ਬੰਦਾ ਜਿਸ ਦੇ ਕਾਰਨ ਇਹ ਸਾਰਾ ਕੁਝ ਖਰਾਬ ਹੋਇਆ ਸੀ, ਜਿਸ ਤੇ ਸ਼ੱਕ ਹੋਇਆ ਪੁਲਿਸ ਨੂੰ, ਉਹ ਸੀ ਮਨਜੀਤ ਕੌਰ ਦਾ ਦਿਓਰ। ਮੁਖਤਿਆਰ ਸਿੰਘ ਨੂੰ ਸ਼ਰਾਬ ਤੇ ਲਗਾਉਣ ਵਾਲਾ ਵੀ ਉਸਦਾ ਇਹ ਭਰਾ ਹੀ ਸੀ, ਛੋਟਾ ਭਰਾ। ਪਤੀ ਨੂੰ ਉਹ ਵਿਗਾੜ ਰਿਹਾ ਸੀ ਅਤੇ ਮਨਜੀਤ ਕੌਰ ਅਕਸਰ ਇਸ ਨੂੰ ਕਹਿੰਦੀ ਹੁੰਦੀ ਸੀ ਕਿ ਉਹ ਇਸ ਤਰ੍ਹਾਂ ਦੀਆਂ ਕੰਮਾਂ ਨੂੰ ਨਾ ਕਰਿਆ ਕਰੇ ਅਤੇ ਉਸਦੇ ਘਰ ਤੋਂ ਨਿਕਲ ਜਾਵੇ ਜੇ ਉਸਨੇ ਦਿਨ ਰਾਤ ਇਸ ਤਰ੍ਹਾਂ ਸ਼ਰਾਬਾਂ ਹੀ ਪੀਣੀਆਂ ਨੇ। ਤਾਂ ਘਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਲੜਾਈ ਹੋਈ ਸੀ, ਜਿਸ ਮਗਰੋਂ ਪਤੀ ਦੇ ਵੱਲੋਂ ਆਪਣੇ ਛੋਟੇ ਭਰਾ ਨੂੰ ਘਰ ਤੋਂ ਕੱਢ ਦਿੱਤਾ ਗਿਆ ਸੀ। ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਸ਼ਰਾਬ ਦੇ ਕਾਰਨ ਘਰ ਦੇ ਵਿੱਚ ਝਗੜਾ ਹੁੰਦਾ ਸੀ। ਮੁਖਤਿਆਰ ਸਿੰਘ ਦੇ ਕੋਲ ਪਤਨੀ ਦਾ ਫੋਨ ਵੀ ਸੀ, ਜਿਸ ਦੇ ਵਿੱਚ ਉਸਨੇ ਸਿਮ ਪਾਇਆ ਹੋਇਆ ਸੀ। ਨਾਲ ਹੀ ਜਦੋਂ ਆਸੇ-ਪਾਸੇ ਦੇ ਸੀਸੀਟੀਵੀਜ਼ ਨੂੰ ਚੈੱਕ ਕੀਤਾ ਗਿਆ ਤਾਂ ਇੱਕ ਪੈਟਰੋਲ ਪੰਪ ਤੇ ਮੁਖਤਿਆਰ ਦਿਖਾਈ ਦਿੰਦਾ ਹੈ, ਜਿੱਥੋਂ ਉਹ ਅਖਬਾਰ ਅਤੇ ਲਾਈਟਰ ਖਰੀਦ ਰਿਹਾ ਸੀ। 6 ਮਹੀਨੇ ਬਾਅਦ ਪੁਲਿਸ ਦੇ ਵੱਲੋਂ ਪਤੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਨੇ ਦੱਸਿਆ ਕਿ ਕਿੰਜ ਉਸਨੇ ਆਪਣੀ ਪਤਨੀ ਨੂੰ ਮਾਰਿਆ ਅਤੇ ਇਸ ਦੇ ਪਿੱਛੇ ਦਾ ਕਾਰਨ ਕੀ ਸੀ। ਉਹਨੇ ਮੰਨਿਆ ਕਿ ਮੈਂ 18 ਅਕਤੂਬਰ ਨੂੰ ਯੋਗਾ ਕਲਾਸ ਤੋਂ ਬਾਅਦ ਘਰਵਾਲੀ ਨੂੰ ਘਰ ਲੈ ਕੇ ਆ ਗਿਆ ਸੀ, ਜਦੋਂ ਕਿ ਪੁਲਿਸ ਦੇ ਕੋਲ ਜਾ ਕੇ ਇਹ ਲਿਖਾਈ ਸੀ ਰਿਪੋਰਟ ਕਿ ਉਹ ਯੋਗਾ ਕਲਾਸ ਦੇ ਲਈ ਹੀ ਗਈ ਹੈ ਅਤੇ ਵਾਪਸ ਨਹੀਂ ਪਰਤੀ। ਪਤੀ ਇੱਥੇ ਆਪਣੀ ਪਤਨੀ ਨੂੰ ਘਰ ਲੈ ਕੇ ਆਇਆ ਸੀ। ਇੱਥੇ ਕਿਸੇ ਗੱਲ ਨੂੰ ਲੈ ਕੇ ਦੋਹਾਂ ਦੇ ਵਿੱਚ ਲੜਾਈ ਹੋਈ, ਕਿਉਂਕਿ ਉਹ ਪਹਿਲਾਂ ਹੀ ਮਨਜੀਤ ਕੌਰ ਨੂੰ ਨਫ਼ਰਤ ਕਰਨ ਲੱਗ ਗਿਆ ਸੀ ਆਪਣੇ ਭਰਾ ਨੂੰ ਘਰੋਂ ਕੱਢਣ ਕਰਕੇ ਅਤੇ ਨਾਲ ਹੀ ਉਸ ਦੀ ਰੋਕ ਟੋਕ ਕਰਕੇ। ਜਿਵੇਂ ਕਿ ਉਹ ਚਾਹੁੰਦਾ ਸੀ ਕਿ ਉਹ ਦਿਨ ਰਾਤ ਉਸ ਦੀ ਸੇਵਾ ਕਰੇ, ਉਹ ਵੀ ਨਹੀਂ ਕਰ ਰਹੀ ਸੀ। ਇਹਨਾਂ ਗੱਲਾਂ ਤੋਂ ਨਾਰਾਜ਼ ਹੁੰਦੇ ਹੁੰਦੇ ਇਸ ਪਤੀ ਨੂੰ ਆਪਣੀ ਪਤਨੀ ਦੇ ਨਾਲ ਨਫ਼ਰਤ ਹੋ ਗਈ। ਨਵੰਬਰ 2010 ਦੇ ਵਿੱਚ ਉਹ ਦੋਸ਼ੀ ਪਾਇਆ ਗਿਆ ਅਤੇ ਇਸ ਮਗਰੋਂ ਘਰ ਦੇ ਵਿੱਚ ਜਿਹੜੀ ਛੋਟੀ ਬੱਚੀ ਸੀ, ਉਸ ਦੀ ਕਸਟਡੀ ਮਾਸੀ ਨੂੰ ਦੇ ਦਿੱਤੀ ਗਈ। ਪਤੀ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ, ਜਿਸ ਨੇ ਆਪਣੀ ਹੀ ਪਤਨੀ ਦੀ ਜਾਨ ਲਈ ਸੀ। ਵਿਆਹ ਦੇ ਰਿਸ਼ਤੇ ਨੂੰ ਬਚਾਉਂਦੇ ਬਚਾਉਂਦੇ ਇੱਕ ਹੋਰ ਧੀ ਬੁਰੀ ਤਰ੍ਹਾਂ ਮਰੀ ਅਤੇ ਇੱਥੇ ਇੱਕ ਪਿਓ ਨੇ ਆਪਣੀ ਹੀ ਪਤਨੀ ਅਤੇ ਮਾਸੂਮ ਬੱਚੀ ਨੂੰ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ।